ਪਤਾ ਕਿਆ, ਇੱਕ ਹੋਰ ਭੈਣ ਵੀ ਹੈ ਜੀ ਮੇਰੀ ਘਰ, ਫਿਰ ਉਹਨੇ ਕਹਿਣਾ ਤੂੰ ਆਪ ਲਈ, ਮੈਨੂੰ ਨਹੀਂ ਲੈ ਕੇ ਆਈ।
ਫਿਰ ਠੀਕ ਹੈ, ਫਿਰ ਉਹ ਉਹਨੂੰ ਵੀ ਲੈ ਕੇ ਦੋ।
ਉਹ ਹੁਣ ਇਕੱਠੇ ਲੈ ਕੇ ਆਉਂਗੇ ਨਾ ਫਿਰ ਅਸੀਂ।
ਗੱਲ ਤਾਂ ਅੰਕਲ ਦੀ ਠੀਕ ਆ।
ਸਹੀ ਆ, ਉਹਨਾਂ ਨੂੰ ਵੀ ਲੈ ਕੇ ਦੇਣਾ, ਤਾਂ ਹੀ ਤਾਂ ਮੈਂ ਨਹੀਂ ਲੈਣਾ ਫਿਰ,
ਹਾਂ
ਹੁਣ ਨਹੀਂ ਲੈਣਾ ਫਿਰ ਇਹ ਆ ਵੀ ਇੱਕ ਲੈ ਜਾਓਗੇ ਤਾਂ ਉਹਨੂੰ ਦਿਖਾ ਸਕਦੇ ਹੋ ਵੀ ਆਹ ਭਾਈ ਮਿਲਦਾ।
ਅਸੀਂ ਇਕੱਠੀਆਂ ਹੀ ਲਾਉਂਗੇ ਆ। ਆਨੇ ਕਹਿਣਾ ਜਾਓ ਫੇਰ ਖੰਨੇ, ਫੇਰ ਫੂਕਨੇ ਆਉਂਗੇ ਤੇਲ।
ਫਿਰ ਆ ਫਿਰ ਕੀ ਹੋ ਗਿਆ, ਸਾਦਾ ਫਾਇਦਾ ਹੋ ਜਾਊਗਾ
ਹਾਂ,
ਸਾਨੂੰ ਦੂਰ ਬਹੁਤ
ਨਾ।
ਇਹ ਸੂਟ ਵੈਸੇ ਸੋਹਣੇ ਆ।
ਅਸੀਂ ਰੋਪੜ ਤੋਂ ਆਏ।
ਆਹ ਵਾਲੀ ਆਈਟਮ ਕੋਰੀਅਰ ਕਰ ਦੋ।
ਤੁਸੀਂ ਸਾਨੂੰ ਫੋਨ ਕਰ ਦਿਓ ਕੋਈ
ਵੀਰ ਦੇਖ ਲਓ ਕੱਪੜੇ ਵੇਚਣ ਦੀ ਰਾਏ ਕਰ ਲਓ ਤੇ ਉਹ ਕਰ ਲਾਂਗੇ।
ਹਾਂ ਲਓ ਜੀ ਭਾਈ, ਹੁਣ ਇੱਕ ਸ਼ਾਪਿੰਗ ਤਾਂ ਹੋ ਗਈ ਸਾਡੀ ਕੰਪਲੀਟ। ਹਾਂ ਉਹਦਾ ਫੇਰ ਡਿਜ਼ਾਈਨ ਤਾਂ ਐਨ ਦੇਖਾ ਸਹੀ, ਕਿਆ ਵਧੀਆ ਸੂਟ ਪਾਇਆ ਵਾ ਕੁੜੀ ਤੇ।
ਮੈਂ ਕਿਹਾ ਕਿੰਨੇ ਸੋਹਣੇ ਆ। ਚਲੋ
ਅਸੀਂ ਵੀ ਹਰਗੁਣ ਨੂੰ ਲੈ ਕੇ ਦੇਣਾ ਆਪਣੀ ਨੂੰ ਇਹੋ ਜਿਹਾ, ਜਦ ਹੋ ਗਈ ਪਾਉਣ ਜੋਗੀ।
ਜ਼ਿਆਦਾ ਥੋੜੀ ਜਿਹੀ ਪਾਉਣ ਜੋਗੀ, ਜਦ ਨਾ ਤੁਰਨਾ ਉਹਨੇ ਫੇਰ ਜ਼ਿਆਦਾ ਸੋਹਣਾ ਲੱਗਣਾ ਉਹਨੇ।
ਹਾਂ
ਨੂਰ ਦੇ ਵੀ ਤਾਂ ਜ਼ਿਆਦਾ ਸੋਹਣਾ ਲੱਗਦਾ ਜਦ ਤੁਰਦੀ ਆ ਉਹ।
ਉਹੀ ਤਾਂ ਗੱਲ ਆ। ਤੇ ਬਾਈ ਖਮਾਣੋ ਬਾਜ਼ਾਰ 'ਚ ਭੀੜ ਬਹੁਤ ਰਹਿੰਦੀ ਆ ਵੈਸੇ,
ਨਾਲੇ ਅੱਜ ਸੰਡੇ ਆ।
ਸੰਡੇ ਆ। ਹਾਂ ਪਰ ਇੱਕ ਗੱਲ ਆ, ਦੇਖ ਲੈ ਬਾਜ਼ਾਰ ਸਾਰਾ ਹੀ ਖੁੱਲਾ A to Z, ਕੋਈ ਦੁਕਾਨ ਬੰਦ ਨਹੀਂ ਹੈਗੀ, ਨਾਲੇ ਅੱਜ ਸੰਡੇ।
ਤਾਂ ਹੀ ਆ। ਉਹਨਾਂ ਨੂੰ ਪਤਾ ਸੀ ਵੀ ਮੈਂ ਆਉਣਾ।
ਅੱਛਾ
ਪਹਿਲਾਂ ਮੇਰੇ ਨਾਲ ਸੰਪਰਕ ਕਰਿਆ, ਮੈਡਮ ਤੁਸੀਂ ਅੱਜ ਆਉਣਾ ਹੈ ਕਿ ਨਹੀਂ ਆਉਣਾ?
ਆਹ ਦੇਖ ਲੈ ਸੂਟ।
ਮੈਂ ਕਿਹਾ ਦਵਾ ਦੋ।
ਹਾਂ
ਗੱਬੇ ਵਾਲਾ ਦਵਾ ਦੋ।
ਕਿਹੜਾ?
ਗੱਬੇ ਵਾਲਾ।
ਹਾਂ ਹੈ ਤਾਂ ਘੈਂਟ ਆ।
ਨਾ ਯਾਰ, ਇੰਨੇ ਸੂਟ 'ਚ ਮੈਂ ਦੋ ਤਿੰਨ ਸੂਟ ਲੈ ਲੂੰਗੀ।
ਵੈਸੇ ਬਾਈਆਂ ਨੇ ਕਰਿਆ ਵਾ ਸੜਕ ਵਿੱਚ ਆ ਪ੍ਰੋਜੈਕਟ ਲਾਉਣੇ ਵਾਲਾ ਖੜਾ ਜਾ।
ਹਲੇ ਬਣਦੀ ਹੋਣੀ ਆ, ਬਣਦੀ ਹੋਣੀ ਆ ਹਲੇ।
ਹੈਂ ਤੇ ਭਾਈ ਹੁਣ
ਵੈਸੇ ਮੋਟੇ ਕੱਪੜੇ ਵੀ ਆ ਗਏ, ਸਰਦਾਰ ਵੀ ਆ ਗਏ।
ਮੋਟੇ ਹੁਣ ਆਉਣੇ ਹੀ ਆ, ਸਿਆਲ ਦਾ ਟਾਈਮ ਆ, ਹੁਣ ਸਿਆਲ ਮੈਂ ਹੀ ਆਊਗੇ ਮੋਟੇ ਕੱਪੜੇ, ਹੋਰ ਕਾਹਦਾ ਹੁਣ। ਬਾਈ ਰੋਪੜ ਮਾ ਤਾਂ ਹੁਣ ਅੱਜ ਦੇ ਦਿਨ ਅੱਧਾ ਬਾਜ਼ਾਰ ਬੰਦ ਹੁੰਦਾ ਐਤਵਾਰ ਨੂੰ।
ਹਾਂ
ਉਰੇ ਦੇਖ ਲਓ ਸਾਰਾ ਬਾਜ਼ਾਰ, ਕੋਈ ਵੀ ਦੁਕਾਨ ਨਹੀਂ, ਕੋਈ ਇੱਕ ਅੱਧੀ ਹੋਊਗੀ ਜੇ ਕੋਈ ਬੰਦ ਹੋਊਗੀ, ਨਹੀਂ ਤਾਂ ਤਕਰੀਬਨ ਸਾਰਾ ਬਾਜ਼ਾਰ ਖੁੱਲ੍ਹਾ ਹੀ ਆ। ਤੇ
ਠੀਕ ਆ, ਆਪਾਂ ਬਾਹਾਂ 'ਚ ਲੈ ਜਾਂਦੀ ਆ।
ਇੱਧਰ ਭਾਈ ਹਾਂ ਵਿਆਹ ਸ਼ਾਦੀਆਂ ਵਾਲਾ ਸਮਾਨ, ਸ਼ਗਨ ਸ਼ੁਗਨ ਸ਼ਿੰਗਾਰ ਵਾਲਾ।
ਤੇ ਪੁੱਛ ਲਵਾਂ ਇੱਕ ਵਾਰੀ ਜੇ ਸੈੱਟ ਆ, ਮੈਂ ਫਿਰ ਪੁੱਛ ਸਕਦੇ, ਪੁੱਛ ਲੈਂਦੇ ਇੱਕ ਵਾਰ।
ਹੈਂ ਪੁੱਛ ਲਾ, ਕਰ ਲਾ ਪਤਾ।
ਭਾਂਡੇ ਭੁੰਡਿਆਂ 'ਚ ਕੁਛ ਲੈਣਾ?
ਭਾਂਡਿਆਂ ਚੋਂ
ਪਲੇਟਾਂ ਪਲੂਟਾਂ ਦੇਖਣੀਆਂ ਕੋਈ ਨਹੀਂ?
ਪਲੇਟਾਂ ਤੈਨੂੰ ਰੋਪੜ ਨਹੀਂ ਪਸੰਦ ਆਉਂਦੀਆਂ।
ਪਤਾ ਕਿਆ ਹੈ, ਇਹ ਜ਼ਿਆਦਾ ਬੜਾ ਸ਼ਹਿਰ ਆ ਉਹਦੇ ਨਾਲੋਂ, ਤਾਂ ਗੱਲ ਕਰਦੀ ਆ।
ਹੂੰ
ਇੱਕ ਮਿੰਟ ਦੇਖ ਲੈਂਦੇ ਆ, ਨਹੀਂ ਨਹੀਂ ਲੈਣੇ ਨਹੀਂ ਲਵਾਂਗੇ।
ਦੇਖ ਲਾ ਦੇਖ ਲਾ ਕਿਆ ਕਰਨਾ।
ਇਹ ਕਿੰਨੇ ਦਾ? ਹੁਣ ਮੇਰੀ ਗੱਲ ਸੁਣ, ਇੱਕ ਧੀ ਨੂੰ ਤਾਂ ਮੈਂ ਲੈ ਲਿਆ ਤਾਂ, ਦੋ ਧੀਆਂ ਰਹਿੰਦੀਆਂ ਮੇਰੀਆਂ, ਠੀਕ ਹੈ।
ਹੂੰ ਹੂੰ ਹੂੰ
ਤੇ ਮੈਂ ਹੁਣ ਦੇਖਦੀ ਆ ਵੀ ਸੁੱਖੀ ਨੂੰ ਦੇਖਦੀ ਆ, ਦੇਖੋ ਤਾਂ ਜੀ ਮਾੜਾ ਜਿਹਾ।
ਸੁੱਖੀ ਵਾਸਤੇ ਹੈ।
ਹਾਂ,
ਹੂੰ ਇੱਕ ਨੂੰ ਤਾਂ ਰੋਪੜ ਤੇ ਲੈ ਲਿਆ ਤਾਂ ਹਨਾ,
ਇੱਕ ਨੂੰ ਰੋਪੜ ਤੇ ਲੈ ਲਿਆ ਸੀ। ਹੋਰ ਕੁਛ ਦਿਖਾਇਓ।
ਇਹਦੇ ਬਾਅਦ ਬੇਟੇ ਅੱਜ ਕੱਲ ਅੱਗੇ ਗਰਮ ਸਰਦੀ ਸ਼ੁਰੂ ਹੋ ਗਈ।
ਹਾਂ, ਸਰਦੀ ਟਾਈਪ ਦਿਖਾ ਦਿਓ ਬੇਸ਼ੱਕ।
ਸਾਦੀ ਟਾਈਪ ਦਿਖਾ ਦਿਓ ਜੀ।
ਇਹ ਨਾਲ ਸ਼ਾਲ ਹੈ, ਨਾਲ ਦੇ ਪਲਾਜ਼ੋ।
ਹੋਰ ਦਿਖਾਇਓ ਤਾਂ। ਬਹੁਤ ਸੋਹਣਾ ਲੱਗਿਆ ਇਹ।
ਇਹ 'ਚ ਰੰਗ ਮਿਲ ਜਾਣਗੇ, ਇਹ 'ਚ ਰੰਗ 4-5 ਮਿਲ ਜਾਣਗੇ।
ਆਹ ਚੀਜ਼ ਨਹੀਂ ਚਾਹੀਦੀ।
ਇਹ ਬੇਟੇ ਦੇਖੋ, ਜੇ ਇਹ ਨਹੀਂ ਇੰਨਾ ਕੋਈ ਡਿਜ਼ਾਈਨ ਨਹੀਂ ਹੋਏਗਾ ਤਾਂ ਬੱਚੇ ਨੇ ਪਾਣਾ ਨਹੀਂ।
ਨਹੀਂ, ਇਹ ਉਤਰ ਜਾਂਦੇ ਆ, ਮੇਰੇ ਕੋਲ ਹੈ ਸੀ।
ਇਹ ਕੁਛ ਨਹੀਂ ਹੁੰਦਾ ਇਹਨੂੰ, ਇਹ ਇੱਦਾਂ ਹੀ ਰਹੇਗਾ। ਮਸ਼ੀਨੀ ਲੱਗੇ ਹੋਏ ਹੱਥ ਨਾਲ, ਅੱਗੇ ਆਉਂਦੇ ਸੀ ਹੱਥ ਨਾਲ ਲੱਗੇ, ਉਹ ਵਾਸ਼ ਹੁੰਦਾ ਸੀ, ਸਾਫ਼ ਹੋ ਜਾਂਦੇ ਸੀ।
ਮੈਨੂੰ ਉਹ ਨਹੀਂ, ਹਾਂ, ਮੈਂ ਮੰਨ ਗਈ ਤੁਹਾਡੀ ਗੱਲ, ਉਹ ਮੈਨੂੰ ਕੁਝ ਹੋਰ ਵੀ ਦਿਖਾ ਦਿਓ।
ਇਹ ਸਾਫ਼ ਨਹੀਂ ਹੋਏਗਾ। ਹਾਂ, ਲੋ ਲੋ।
ਹੂੰ
ਮੰਨ ਗਈ ਤੁਹਾਡੀ ਗੱਲ, ਹਾਂ।
ਇਹ ਚ ਵੈਲਵਟ ਹੋਏਗੀ ਬੇਟੇ। ਇਹ ਕਰਾਚੀ ਕੱਪੜਾ ਹੈ, ਇਹ 700 ਚ ਹੈ। ਇਹ ਵੈਲਵਟ ਚ ਹੈ। ਹਾਂ, ਇਹ 800 ਚ ਹੈ।
ਅੱਛਾ,
ਇਹ ਚ ਵੀ ਪੰਜ ਰੰਗ ਮਿਲ ਜਾਣਗੇ, ਪੰਜ ਰੰਗ ਉਹ ਚ ਮਿਲ ਜਾਣਗੇ। ਅੱਗੇ ਹੁਣ ਸਰਦੀ 'ਚ ਇਹ ਚੀਜ਼ਾਂ ਚੱਲਣਗੀਆਂ, ਥੋੜਾ ਗਰਮੀ ਵਾਲਾ ਲੈਣਾ।
ਇਹਦੇ ਵਿੱਚ ਕਲਰ ਕਿਹੜੇ ਕਿਹੜੇ ਆ?
ਕਲਰ ਮੈਂ ਦਿਖਾ ਦਿੰਦਾ, ਕਲਰ ਦੀ ਕੋਈ ਗੱਲ ਨਹੀਂ।
ਦਿਖਾਇਆ ਤਾਂ।
ਜੋ ਮਰਜ਼ੀ।
ਮੈਂ ਐਂ ਕਹਿੰਦੀ ਆ ਨਾ ਵੀ ਫਿਰ ਸੇਮ ਸੇਮ ਲੈ ਲਈਏ, ਉਹਨੂੰ ਵੀ ਉਹ ਲੱਤਾ ਏ, ਕਿਆ ਕਹਿੰਦੇ ਹੁੰਦੇ ਆ, ਕਾਟਨ ਚ।
ਹੂੰ
ਇੱਕ ਭਾਜੀ ਫਰਸ਼ੀ ਸਲਵਾਰ ਆਉਂਦੀ ਆ, ਉਹਦੇ ਨਾਲ ਦਾ ਕੁਛ ਹੈਗਾ?
ਹੂੰ
ਫਰਸ਼ੀ ਸਲਵਾਰ ਆਉਂਦੀ ਆ। ਹਾਂ, ਜੇ ਆਪਾਂ ਨੂੰ ਕਮੀਜ਼ ਦੇ ਨਾਲ ਪਲਾਜ਼ੋ ਮਿਲ ਜਵੇ, ਉਹ ਵੀ ਦੇਖ ਲਓ।
ਬਸ।
ਜ਼ਰੂਰੀ ਆ ਫਰਾਕ ਸੂਟ?
ਨਾਲ ਕੋਲ ਇਸੇ ਵੈਲਵਟ ਦੇ ਦੋ ਪੀਸ ਪਏ
ਨਹੀਂ, ਇਹ ਕਲਰ ਨਹੀਂ ਲੈਣਾ।
ਇਹ ਵਾਲੇ ਲੈਣੇ ਯਾਰ, ਕਢਾਈ ਵਾਲੇ ਦੋ ਪੀਸ ਪਏ ਸੀ ਨਾ, ਰੱਖੇ ਆ ਲੈ ਲਓ।
ਨਹੀਂ ਹੈ ਤਾਂ ਆ ਜੂਗਾ ਨਾ ਇਹ, ਉਹ ਤਾਂ ਪਤਲੀ ਹੋਵਾ
ਹਾਂ, ਮੈਂ ਕਹਿੰਦਾ ਸਗੋਂ ਖੁੱਲਾ ਨਾ ਹੋਵੇ ਉਹਦੇ।
ਹੈ।
ਇਹ ਚ ਦੋ ਰੰਗ ਹੋਣਗੇ, ਇੱਕ ਇਹ, ਇੱਕ ਮੈਰੂਨ।
ਇਹ ਤਾਂ ਫਿਰ ਦੀਦੀ ਨੇ ਪਿੱਛੇ ਵਿੱਚ ਸਲੂਣ ਮਾਰ ਕੇ ਆ ਜਾਣਾ।
ਚੱਕ ਕੇ ਤਾਂ ਦੇਖ ਉਹਦਾ ਸਾਈਜ਼, ਫਿਰ ਪਤਾ ਲੱਗਣਾ। ਹਾਂ
ਦੇਖੋ, ਪਤਲੀ ਤਾਂ ਪਈ ਆ, ਸਮਕਾ ਜੇ ਖੁੱਲਾ ਹੋਇਆ।
ਉਹ ਕੁੜੀ ਜਿੰਨੀ ਹੈਗੀ, ਉਹ ਕੁੜੀ ਜਿੰਨੀ ਹੈਗੀ,
ਹਾਂ, ਉਹਦੇ ਉਹ ਕੁੜੀ ਜਿੰਨੀ ਕੁ ਹੈਗੀ ਆ,
ਹਾਂ ਜੀ, ਹਾਂ ਹਾਂ ਹਾਂ, ਉਹਦੇ ਜਿੰਨੀ
ਉਹਦੇ
ਸਮਕਾ ਜੇ ਖੁੱਲਾ ਹੋਇਆ ਵਿੱਚ
ਉਤੇ
ਪਵਾ ਕੇ ਦਿਖਾ।
ਟੈਟ ਵੱਜ
ਉਹ
ਲੰਬੀ ਹੋਣੀ ਹੈ ਜੀ।
ਜਾਣਾ ਬਸ।
ਤਾਂ ਅੱਧੀ ਇੰਚ ਸੀਨ ਲੱਗ ਜਾਏਗੀ ਅੰਦਰ, ਕੋਈ ਦਿੱਕਤ ਨਹੀਂ।
ਹੋਰ ਕਿਆ।
ਹੂੰ
ਇੱਕ ਹਾਂ ਦਿਖਾਇਆ ਇਹਦੇ ਵਿੱਚ।
ਇਹਦਾ ਰੰਗ ਦੂਜਾ ਵੀ ਦਿਖਾ ਦੇ ਬੇਟੇ। ਇਹ ਦੋ ਰੰਗ।
ਨਹੀਂ, ਆਹੀ ਠੀਕ ਲੱਗਦਾ ਹਨਾ।
ਕੋਈ ਨਹੀਂ, ਕੋਈ ਨਹੀਂ, ਜਿਹੜਾ ਮਰਜ਼ੀ ਲੈ ਲਓ ਬੇਟੇ,
ਹੂੰ ਕਲਰ ਤਾਂ ਦੋਹੇ ਵੈਸੇ ਵਧੀਆ।
ਤੁਸੀਂ ਦੱਸੋ ਫਿਰ, ਮੈਨੂੰ ਜ਼ਿਆਦਾ ਆਹ ਲੱਗਦਾ ਕਿਉਂਕਿ ਇਹ ਜਿਹਾ ਮੈਂ ਸੁੱਖੀ ਦੇ ਕਈ ਵਾਰ ਕਲਰ ਪਾਇਆ ਵਾ ਦੇਖਿਆ।
ਬਸ ਫਿਰ ਜਿਹੜਾ ਤੁਹਾਨੂੰ ਠੀਕ ਲੱਗਦਾ ਉਹ ਦੇਖ ਲੈ।
ਆਹ ਦੇਖ ਲੈਂਦੇ, ਇੱਕ ਤਾਂ ਆਹ ਕੱਢ ਦੋ।
ਜਿਹੜਾ ਤੁਹਾਨੂੰ। ਅੱਛਾ ਜੀ,
ਹੁਣ ਗੁਰਲੀਨ ਦੀ ਉਮਰ ਕਿੰਨੀ ਆ?
ਗੁਰਲੀਨ ਹੈਗੀ ਆ,
ਐਸਟੀਮੇਟ 6-7 ਸਾਲ,
ਨਾ ਨਾ, ਜ਼ਿਆਦਾ ਹੈ।
10 ਸਾਲ।
ਹਾਂ, 8
ਫਿਰ ਫਰਾਕ ਹੋਊਗੀ ਉਹਦੇ।
ਹਾਂ, ਦਿਖਾ ਦੋ, ਕੋਈ ਨਾ।
ਹਾਂ,
10 ਕੁ ਸਾਲ ਦੀ ਲਾ ਲਓ।
ਰੇਂਜ ਉਨੀ ਕੇ ਰੱਖਿਓ ਜਿੰਨੀ ਤੁਹਾਨੂੰ ਜ਼ਿਆਦਾ ਨਹੀਂ। ਉਹ ਤੁਹਾਡੇ ਕਿੱਥੇ ਤੱਕ ਆਉਂਦੀ ਆ ਐਸਟੀਮੇਟ?
ਹਾਈਟ ਲਾ ਲਓ 4, 4.5 ਫੁੱਟ, 4 ਕੁ ਫੁੱਟ ਦੀ ਲਾ ਲਓ ਹਾਈਟ।
ਇਹ ਤਾਂ ਲੰਬੀ ਹੈ ਬੇਟੇ, ਛੋਟੀ ਨਹੀਂ।
ਇਹ ਤਾਂ ਬੜੀ ਹੈ।
ਨਹੀਂ, ਛੋਟੀ ਬਾਤ
ਕੋਈ ਨਹੀਂ।
ਕੋਈ ਨਾ ਕੋਈ ਨਾ, ਕਰਕੇ ਪਤਾ ਲੱਗ। ਜੇ ਉਹਨੂੰ ਵੀ ਐਦਾਂ ਦਾ ਹੀ ਕੁਝ ਮਿਲ ਜਵੇ ਤੇ ਨਹੀਂ ਭਾਜੀ?
ਨਹੀਂ। ਹਲੋ।
ਨਹੀਂ, ਉਹਦੇ ਨਾਪ ਦਾ ਇਹ ਚੀਜ਼ ਨਹੀਂ ਆਣੀ ਕਿਉਂਕਿ
ਓਕੇ।
ਹਲੋ, ਮੇਰੇ ਵੱਲੋਂ ਤਾਂ ਲੈ ਲਓ, ਉਹਨੂੰ ਆਲ ਦੇ ਦਿੰਦੇ ਆ ਵੱਡੀ ਦੇ।
ਬੱਚਿਆਂ ਦੀ ਆਈਟਮ ਹੋ ਜਾਣੀ।
ਨਹੀਂ ਨਹੀਂ ਨਹੀਂ, ਮੈਂ ਕਹਿੰਦੀ ਸੀ ਵੀ ਮੋਟੇ 'ਚ ਕੁਝ ਮਿਲ ਜਾਂਦਾ, ਆਏ ਪੁੱਛਦੀ ਆ ਭਾਜੀ ਨੂੰ ਮੈਂ।
ਨਹੀਂ, ਮੋਟੇ ਚ ਨਹੀਂ।
ਹਾਂ, ਆਹਾ, ਇਹ ਤੇ ਹੋਰ ਦਿਖਾਓ ਫਿਰ,
ਉਹਦੇ ਨਾਪ ਦਾ
ਇਹਦੇ ਪੀਸ ਹੋ
ਫਰਾਕ 'ਚ ਦੇਖ ਲੈਂਦੇ ਆ। ਹਾਲੇ ਤਾਂ ਇੱਕ ਮਹੀਨਾ ਪਿਆ ਹੀ ਆ ਗਰਮੀਆਂ ਦਾ, ਨਵੰਬਰ ਤੱਕ ਕੁਛ
ਤਾਂ ਡੇਢ ਦੋ ਮਹੀਨੇ।
ਹਾਂ ਹਾਂ,
ਹੋ ਜਾਊਗਾ ਕੁਛ।
ਸਟੂਲ ਦੇ ਦੇ ਭਈਆ।
ਨਵੰਬਰ 'ਚ ਕੋਈ ਹੋਰ ਪ੍ਰੋਗਰਾਮ ਹੈਗਾ? ਉਹਦਾ ਬਰਥਡੇ ਵੀ ਆ 12 ਨਵੰਬਰ ਦਾ, ਯਾਦ ਆ ਗਿਆ ਮੈਨੂੰ, ਖੁਸ਼ ਹੋ ਜੂਗੀ ਪਾ ਕੇ ਉਦੋਂ।
ਨਵੰਬਰ ਚ। ਹਾਂ ਹਾਂ, ਨਵੰਬਰ ਚ ਉਹਦਾ ਬਰਥਡੇ ਆ।
ਹਾਂ,
ਲਓ ਭਾਈ ਸੂਟ
ਮੈਨੂੰ ਪਹਿਲੇ ਇਨਵੀਟੇਸ਼ਨ ਪਹੁੰਚ ਗਿਆ, ਮੈਨੂੰ ਕਹਿੰਦੇ ਭਾਜੀ ਕਹਿੰਦੇ 12 ਤਰੀਕ ਨੂੰ ਪਹੁੰਚ ਜੀ, ਮੈਂ ਕਿਹਾ ਠੀਕ ਹੈ।
ਪੂਰੇ ਪੂਰੇ। ਮੈਂ ਕਹਿੰਦਾ ਜੈਸਮੀਨ ਸਾਰੇ ਸੀਂਤੇ ਸਵਾਈ ਆ ਸੂਟ ਹਨਾ।
ਆਹ ਤਾਂ ਕਿੰਨੇ ਸੋਹਣੇ ਸੋਹਣੇ ਆ।
ਹੂੰ।
ਆ ਲਓ ਬੇਟੇ।
ਨਹੀਂ, ਇਹ ਜੀ ਦੀਦੀ ਰਹਿਣ ਦੋ, ਤਾਂ ਹੋਰ ਹੀ ਤਰ੍ਹਾਂ ਦਾ ਕਲਰ ਕਲਰ
ਇਹਦੇ ਚ ਕਲਰ ਦੇਖਣੇ ਆ। ਮੈਨੂੰ ਜਿੰਨੇ ਕਲਰ ਦਾ ਆਹ ਕਲਰ ਦਾ ਡਿਜ਼ਾਈਨ
ਜੈਸਮੀਨ ਇਹ ਛੋਟੀ ਤਾਂ ਨਹੀਂ ਰਹਿ ਜੂਗੀ, ਮੈਨੂੰ ਐ ਲੱਗੀ ਜਾਂਦਾ ਉਹ ਛੋਟੀ ਰਹਿ ਜਾਣੀ ਇਹ ਜੈਸਮੀਨ, ਹੈਂ ਕਿ ਨਹੀਂ?
ਮੈਨੂੰ ਤਾਂ ਆਪ ਆਏ।
ਦੀਦੀ ਨੂੰ ਨੰਬਰ ਪੁੱਛ ਲੈ ਫੋਨ ਕਰਕੇ ਵੀ ਕਿੰਨੇ ਨੰਬਰ ਆਉਂਦੇ ਉਹਦੇ ਕੱਪੜੇ ਹਨਾ।
ਦੀਦੀ ਨੂੰ ਪੁੱਛਾਂ ਮੈਂ, ਇੱਕ ਮਿੰਟ ਫੋਨ ਦੋ ਮੈਨੂੰ।
ਉਹ ਇਦਾਂ ਕਰ ਲਾ।
ਜਾਊਗੀ ਫਿਰ ਤਾਂ ਓਵਰ ਹੋਊਗੀ।
ਕਰਿਆ ਫੋਨ।
ਹੂੰ।
ਉਹ ਲੈਣੀ ਆ, ਉਹ ਅਲੱਗ ਆਉਣਗੇ ਆਈਟਮ, ਉਹ ਦੇ ਦਿੰਦੇ ਉਹਦੀ ਕੋਈ ਪ੍ਰੋਬਲਮ।
ਉਹ ਤਾਂ ਇਹੋ ਜਿਹੀਆਂ ਚੀਜ਼ਾਂ ਪਾ ਵੀ ਲੈਂਦੀ ਆ, ਤਾਂ ਮੈਂ ਕਹਿੰਦੀ ਆ ਵੀ
ਹਾਂ, ਉਹ ਤਾਂ ਆਪਾਂ ਨੇ।
ਬੱਚੇ ਤਾਂ ਪਾਉਂਦੇ ਹੀ ਆ ਜੀ, ਮੈਂ ਬੱਚੇ
ਵੀ ਕੁਛ ਅਲੱਗ ਜਿਹੀ ਵੀ ਲੈ ਲੈਂਦੇ ਆ।
ਇਹ ਇੱਥੇ ਤੱਕ ਦਾ ਨੀਚੇ ਪੈਂਟ ਲਾ ਦੋ।
ਫਰਾਕਾਂ ਫਰੂਕਾਂ ਤਾਂ ਬਥੇਰੀਆਂ ਪਾਈ ਫਿਰੀ ਜਾਂਦੀ ਆ,
ਨਾਲੇ
ਹੂੰ ਹੂੰ ਹੂੰ।
ਹੈ ਵੀ ਛੁਲਕਣ ਜੀ ਆਏ ਉੜਦੀ ਜਾਂਦੀ।
ਹੁਣ ਅੱਗੇ ਸਰਦੀ 'ਚ ਕੰਮ ਆਊਗਾ, ਸਰਦੀ 'ਚ ਕੰਮ ਆਏਗਾ
ਇਹ ਨੀਚੇ ਇੰਨਾ ਦੀ
ਤੁਸੀਂ
ਜਿਹੜਾ ਮੈਂ
ਤਾਂ ਹੀ ਗ੍ਰੇਸਿੰਗ ਆਏਗੀ।
ਦੱਸੋ ਫਿਰ ਕਿਹੜਾ ਲੈ ਸਕਦੇ ਆ?
ਮੈਂ ਕਿਹੜਾ ਕਵਰ ਨਹੀਂ ਪਿਆ
ਆਹ ਲੈ ਲਓ,
ਦੇਖ ਲੈ ਹੁਣ ਮੈਂ ਕਿਆ ਕਹਾਂ।
ਪਾਇਆ ਕਿਸ ਤਰ੍ਹਾਂ
ਆਹ ਨਹੀਂ ਜ਼ਿਆਦਾ ਸੋਹਣਾ ਲੱਗਦਾ
ਉਹ ਠੀਕ ਲੱਗਦਾ ਹਾਂ।
ਹਨਾ
ਹੂੰ। ਜੇ ਛੋਟਾ ਬੜਾ ਹੋ ਗਿਆ ਫੇਰ ਪੰਗਾ।
ਯਾਰ? ਉਹ
ਗੱਲ ਪਤਾ ਕਈ ਕਿਆ ਹੈ, ਅਸੀਂ ਹੈਗੇ ਰੋਪੜ ਤੋਂ।
ਆ
ਕੋਈ ਦਿੱਕਤ ਨਹੀਂ।
ਤੁਸੀਂ ਸਿੰਪਲ ਕਿਹਾ, ਮੈਂ ਸਿੰਪਲ ਪਾਉ।
ਮੈਂ ਤਾਂ ਹੋਰ ਵੱਡਾ ਕਹੋ, ਵੱਡਾ ਦੇ ਦੇਣਾ, ਮੈਨੂੰ ਕੋਈ ਫਰਕ ਨਹੀਂ।
ਇਹ ਬੇਸਿਕਲੀ ਸਿੰਪਲ ਹੈ।
ਚੱਕਰ ਇਹ ਪੈਂਦਾ ਜੇ ਕਿਤੇ ਮੋੜ ਮੋੜ ਮੁੜਈਏ ਵਾਲਾ।
ਇੱਕ ਆ 32 ਸਾਈਜ਼ ਦਾ ਡੱਬਾ ਲਾ ਬੇਟੇ,
ਇੱਕ ਫੋਨ ਵੀ ਨਹੀਂ ਚੱਕਦੇ ਉਹ, ਪਤਾ ਲੱਗ ਜਵੇ।
ਫੋਨ ਚੱਕਦੇ ਹੀ ਨਹੀਂ ਹੈ। ਮੈਂ ਤਾਂ ਜੀਜਾ ਜੀ ਵਾਲੇ ਪਰ ਵੀ ਕਰ ਲਿਆ, ਦੀਦੀ ਵਾਲੇ ਪਰ ਵੀ ਕਰ ਲਿਆ।
ਵੈਸੇ ਰਵਿੰਦਰ, ਜਿੱਥੇ ਤੱਕ ਮੈਨੂੰ ਲੱਗਦਾ
ਜਾਂ ਫਿਰ ਕੋਟ ਸੈਟ
ਆਹ ਥੱਲੇ ਵਾਲਾ 32 ਸਾਈਜ਼
ਆ ਜਾਣਾ ਯਾਰ,
ਹੂੰ।
ਆ ਜਾਣਾ।
ਬੜੇ ਦਾ ਹੱਲ ਹੋ ਜਾਣਾ, ਛੋਟੇ ਦਾ ਨਹੀਂ ਹੋਣਾ।
ਲਿਓ।
ਬੜਾ ਤਾਂ ਜੇ ਬੜਾ ਤਾਂ ਜੇ ਹਾਂ, ਬੜਾ ਦਾ ਜੇ ਹੁਣ
ਚਲੋ ਬੜਾ ਦੇ ਲੈਂਦੇ ਆ, ਥੋੜਾ ਜਿਹਾ ਬੜਾ ਸਾਈਜ਼ ਦਿਖਾ ਦਿਓ ਫਿਰ।
ਲਓ ਜੀ ਵੱਡਾ ਫੜ ਦਿਓ।
ਨਹੀਂ ਤਾਂ ਅਗਲੀ ਵਾਰ ਆ ਜੂ, ਪਰ ਛੋਟਾ ਹੋ ਗਿਆ ਫਿਰ
ਫੇਰ ਤਾਂ ਮੈਮ
ਆਹ ਲਓ ਜੀ ਵੱਡਾ ਲਓ,
ਆਪਾਂ ਨੂੰ ਖੰਨੇ ਆਉਣਾ ਪੈਣਾ ਦੁਬਾਰਾ ਮੋੜਨ।
ਲਓ ਜੀ ਵੱਡਾ
ਰੈਗੂਲਰ
ਜਦ ਨੂੰ ਤੁਸੀਂ ਕਿਹੜਾ ਮੋੜਨਾ ਹੈ, ਜਦ ਨੂੰ ਵਸੂਲ ਹੋ ਜਾਣਾ ਸਾਰਾ ਕੁਝ।
ਆ ਤਾਂ
ਐਗਜ਼ਾਮਪਲ
ਆ ਤਾਂ ਵੈਸੇ ਹੋਣਾ ਨਹੀਂ, ਚੱਲ ਉਹ ਗੱਲ ਆ ਇੱਕ ਵੈਸੇ।
ਲਓ ਜੀ, ਵੱਡਾ ਸਾਈਜ਼ ਜਿਹੜਾ ਮਰਜ਼ੀ।
ਖੰਨੇ ਹੁਣ ਕਿਹੜਾ ਸੂਟ ਵਾਸਤੇ ਆਉਂਗਾ ਮੋੜਨ।
ਦੇਖੋ ਜੋ ਹੋ ਸਕਦਾ ਮੈਂ ਤਾਂ ਦਿਖਾ ਦੂੰਗਾ।
ਆਹ ਤਾਂ ਚੀਜ਼ ਮੈਨੂੰ ਲੱਗਦਾ ਆ ਸਕਦੀ ਆ।
ਆਹ ਜ਼ਿਆਦਾ ਸੋਹਣਾ।
ਹਾਂ, ਇਹ ਚੀਜ਼ ਆ ਸਕਦੀ ਆ ਉਹਦੇ।
ਇਹਦੇ ਨਾਲ ਮੈਚਿੰਗ।
ਇਹ ਇੱਦਾਂ ਹੀ ਆਉਂਦੇ ਬੇਟੇ, ਇਹ ਟਰੈਕ ਸੂਟ ਹੈ ਨਾ,
ਓਕੇ, ਦੇਖੋ ਤਾਂ ਨਹੀਂ ਫਿਰ
ਇਹ ਚੀਜ਼ ਤਾਂ ਆ ਸਕਦੀ ਆ।
ਫੋਲਡ ਕਰ ਲੂਗੀ, ਸਮਝ ਲਓ ਥੱਲੇ ਤੇ ਚਾਹੇ।
ਇਹਦੇ ਫੋਲਡ ਨਹੀਂ ਕਰਨਾ ਪੈਂਦਾ ਬੇਟੇ। ਆ ਪਹੁੰਚੀ ਬਣੀ ਹੈ ਉਹ,
ਉਹ ਮੂਰੀ ਟਾਈਟ ਆ। ਹਾਂ।
ਨਹੀਂ ਨਹੀਂ, ਪਤਾ ਨਹੀਂ।
ਨਹੀਂ ਨਹੀਂ, ਇਹ ਪਹੁੰਚੀ ਪਾਣ ਲੱਗੀ ਉਦੋਂ ਅੰਦਰ ਹੋ ਜਾਣੀ ਹੈ ਬਸ।
ਹਾਂ ਹਾਂ, ਮੈਂ ਉਹ ਵੈਸੇ ਗੱਲ ਕਰਦੀ ਵੀ
ਹਾਂ, ਅਗਲੇ ਸਾਲ ਨੂੰ ਸਿੱਧੀ ਹੋ ਜਾਣੀ ਹੈ।
ਹੂੰ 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 ਦੇਖ ਲੈ ਜੇ ਅੰਕਲ ਹੁਣ ਤੈਨੂੰ ਦਿਖਾਉਂਦੇ ਆ, ਇੰਨੇ
ਬਸ ਫਿਰ ਆ ਜਾਓ।
ਇਹ
ਪਿਆਰ ਨਾਲ ਕਹਿੰਦੇ ਆ ਵੀ ਭਾਈ ਦੇਖੋ ਤੁਹਾਡੇ ਨਾਪ ਦਾ ਸੂਟ।
ਅੱਛਾ, ਤੁਸੀਂ ਦਵਾਣੇ ਲਿਆਓ ਲਿਆਓ ਜੀ, ਹੋਰ ਕੱਢਿਓ।
ਆ ਲਓ ਜੀ, ਇਹ ਕੁੜਤਾ ਹੈ ਬੇਟੇ, ਇਹ ਸ਼ਾਲ ਹੈ ਨਾਲ ਦੀ,
ਨਾਲ ਸ਼ਾਲ ਆ।
ਇਹਦੇ ਚ ਕਲਰ ਹੋਰ ਮੰਗਾਇਓ।
ਨਾਲ ਦਾ ਰੰਗ ਜਿੰਨੇ ਮਰਜ਼ੀ, ਨਾਲ ਦੀ ਪਲਾਜ਼ੋ। ਇਹਦੇ ਰੰਗ ਦੇ ਬੇਟੇ ਦੋਨੇ ਤਿੰਨ
ਵੈਸੇ ਸੀਂਤਾ ਸਵਾਇਆ ਲੈ ਕੇ ਫਾਇਦਾ ਜੈਸਮੀਨ, ਮੈਂ ਕਹਿੰਦਾ
ਜਿੰਨੇ ਕਹੋਗੇ ਉਹਨੇ ਰੰਗ ਮਿਲ ਜਾਣਗੇ।
ਹੈਗਾ ਹੈ ਜੀ, ਸਵਾਈ ਤਾਂ ਬਚਦੀ ਆ।
ਹੈਨਾ, ਸਿਲਾਈ ਬਚਦੀ, ਹੋਰ ਕਿਆ।
ਇਹ 1500 ਦਾ ਜੀ, ਸਵਾਨ ਚਲੇ ਉਹ 700-800 ਸਵਾਈ ਮੰਗ ਲੈਂਦੇ ਅੱਜ ਕੱਲ੍ਹ ਦਰਜੀ।
ਹਾਂ, ਇਹ ਵੀ ਗੱਲ ਆ ਜੀ।
ਇਹ ਜੇ ਇਹ
ਆਹ ਕਲਰ ਰਹਿਣ ਦੋ, ਹੋਰ ਕਲਰ ਨਹੀਂ ਹੈ ਭੈਣ?
ਹੋਰ ਹੈਗੇ ਬੇਟੇ, ਏਦਾਂ ਕਰ, ਉਥੋਂ ਡਬਲ ਐਕਸਲ ਦੇ ਪੀਸ ਤੇ ਐਕਸਲ ਦੇ ਪੀਸ ਲੈ,
ਹਾਂ ਤਾਂ ਦੋਹੇ ਰਹਿਣ ਦੋ।
ਐਕਸਲ ਦੇ ਇਹਨਾਂ ਨੂੰ।
ਐਕਸਲ ਦੇ 2 ਨੰਬਰ ਲਾਈਨ ਵਿੱਚੋਂ ਕੱਢ।
ਐਕਸਲ।
ਇਹ ਉਵੇਂ ਆ ਹਨਾ।
ਕਰਾਚੀ ਕੱਪੜਾ ਬੇਟੇ, ਖਰਾਬ ਨਹੀਂ ਹੋਣੀ, ਬੁਰ ਨਹੀਂ ਆਣਾ।
ਹੂੰ
ਇਹ ਤਾਂ ਸਭ ਤੋਂ ਬੜੀ ਗੱਲ ਜਿਹੜੀ ਹੈ। ਨਹੀਂ ਆਮ ਹੁੰਦਾ ਵੂਲਨ ਪੀਸਾਂ ਦੇ ਨਾ ਬੁਰ ਆ ਜਾਂਦਾ। ਆ ਲਓ ਹੋਰ ਦੇ ਰੰਗ
ਹੂੰ
ਹੁਣ ਫੋਨ ਵੀ ਆ ਗਿਆ।
ਹੁਣ ਆਇਆ ਰੇਸ਼ਮ ਭਾਜੀ ਦਾ ਫੋਨ ਭਾਈ, ਪਹਿਲਾਂ
ਲੈ
ਲੈ ਪਹਿਲਾਂ ਮੈਂ ਪੁੱਛ ਲਵਾਂ ਟੈਨਸ਼ਨ।
ਪੁੱਛ ਲੈ। ਆਹੋ, ਫੇਰ ਕਿਤੇ ਉਹੀ ਕੰਮ ਰਹੇ।
ਆ ਦੋ।
ਭਾਜੀ ਕੋਈ ਫੋਨ ਹੀ ਨਹੀਂ ਚੱਕਦਾ, ਕਿੱਥੇ ਗਏ ਵੇ ਤੁਸੀਂ?
ਆ ਲਓ ਬੇਟੇ, ਜਿਹੜਾ ਰੰਗ ਕੋ ਖੋਲ ਕੇ ਦਿਖਾਓ।
ਦੀਦੀ ਨਾਲ ਗੱਲ ਕਰਾਇਓ ਮੇਰੀ ਮੜੀ ਜੀ। ਜੀ ਹੋ ਗਈ ਜੀ ਦੀਦੀ ਨਾਲ ਗੱਲ, ਦੀਦੀ ਕਹਿੰਦੇ ਆ ਠੀਕ ਆ।
32 ਸਾਈਜ਼ ਆ ਜਾਣਾ।
ਹਾਂ, ਮੈਂ ਉਹੀ ਕਹਿੰਦੀ
ਹੁਣ ਦੇਖ ਤੂੰ।
ਲਓ ਜੀ, ਹੁਣ ਤੁਸੀਂ ਆਪਣੇ
ਜੀ, ਪਹਿਲਾਂ ਦੱਸੋ ਦਵਾਂਗੇ। ਉਹ ਕੰਮ ਨਾ ਹੋਵੇ ਮੈਂ ਕਹਿ ਦਵਾਂ ਮੈਨੂੰ ਆਪ ਪਸੰਦ ਆ, ਫਿਰ ਤੁਸੀਂ ਕਹਿ ਦੋ ਪੈਸੇ ਨਹੀਂ ਹੈ।
ਸੂਟਾਂ ਦੀ ਵੈਸੇ ਜੈਸਮੀਨ ਤੇਰੇ ਕੋਲ ਕਮੀ ਤਾਂ ਹੈ ਨਹੀਂ ਕੋਈ।
ਠੀਕ ਕਦੀ ਹੋ ਸਕਦਾ ਪੈਸੇ ਨਾ ਹੋਣ। ਹਲੋ ਬੇਟੇ, ਰੰਗ ਜਿਹੜਾ ਤੁਹਾਨੂੰ
ਲਓ ਜੀ, ਸੂਟ ਤਾਂ ਭਾਈ ਸੋਹਣੇ ਆ ਵੈਸੇ ਬਹੁਤ।
ਮਾਲ ਦੇਖਣਾ ਇਹੀ ਹੋ ਰਿਹਾ।
ਕਲਰ ਹੈਗੇ ਇਹਦੇ ਚ, ਕਲਰ ਚੁਆਇਸ।
ਮਾੜਾ ਮੋਟਾ ਘਟਾ ਲੂੰਗਾ
ਮੈਂ ਬੇਟੇ 1800 ਨਹੀਂ ਮੰਗਿਆ ਇਸੇ ਕਰਕੇ। ਮੈਂ ਮਾਲ ਆਇਆ, ਖੋਲ ਕੇ ਲਾਇਆ, ਮੈਂ ਤੁਹਾਨੂੰ ਉਹ ਰੇਟ ਦੱਸਿਆ ਜੋ ਜਾਇਜ਼ ਹੈ।
ਤਾਂ, ਮਾੜਾ ਮੋਟਾ ਘਟਾ ਲੂੰਗੇ। ਇੰਨਾ ਮਹਿੰਗਾ ਨਹੀਂ ਮਿਲਣਾ,
ਮੈਂ 1800 ਕਹਿਦਾ, ਬਾਅਦ ਚ ਕਹਾਂ ਜੀ 100 ਘੱਟ ਦਿਓ, 200, ਮੈਂ ਤੁਹਾਨੂੰ ਪਹਿਲੀ 1500 ਦੱਸਿਆ
ਹਾਂ।
ਇੰਨਾ ਮਹਿੰਗਾ ਨਹੀਂ ਮਿਲਣਾ।
ਵੀ ਬੇਟੇ ਪੀਸ ਇੱਕ ਲੈ ਜਾਓ ਤੁਸੀਂ, ਦੁਬਾਰਾ ਮੰਗੋਗੇ ਵੀ ਹਾਂ ਅੰਕਲ ਇਹਦੇ ਨਾਲ ਦਾ ਹੋਰ ਦੇ ਦਿਓ ਪੀਸ।
ਨਹੀਂ, ਮੈਂ ਮੰਨਦੀ ਆ ਚੀਜ਼ ਤੁਸੀਂ ਕਹਿੰਦੇ ਮਾੜੀ ਤਾਂ
ਹੂੰ
ਚੀਜ਼ ਬਹੁਤ ਵਧੀਆ ਇਹ।
ਹੋਈ ਆ
ਹੂੰ
ਯਾਰ, ਇੰਨਾ ਮਹਿੰਗਾ ਮੈਂ
ਲੈ।
ਜਿਹੜੇ ਆਮ 800-900 ਦਾ ਸੂਟ ਲੈ ਕੇ 500 ਸਵਾਈ ਦਿੰਦੇ ਹੋ ਨਾ, ਉਹਦੇ ਨਾਲ
ਹਾਂ।
ਮੈਂ 500 ਦਿੰਦੀ ਨਹੀਂ, ਮੈਂ 200 ਰੁਪਏ ਦਿੰਦੀ ਹਾਂ, ਮੇਰੇ ਖੁਦ ਦਾ ਟੇਲਰ ਆ।
ਇਹ 1000 ਦਾ ਜੀ।
ਇਹ
ਪੁੱਛ ਲਓ ਮੂੰਹ ਪਰ ਗਵਾਹ
ਦੇਖੋ, ਟੇਲਰ ਕੋਲ ਜਾਣਾ ਦਾ ਰੁਪਈਆ 500 ਲੈਣਾ ਜੀ ਉਹਨੇ। ਜੇ ਕਿਤੇ
ਬੇਸਿਕਲੀ
ਇਹਨਾਂ ਦੇ ਘਰ।
ਅੰਦਰ ਦੂਜਾ ਅਸਤਰ ਵਾਲਾ ਹੈ, ਤਾਂ ਉਹਦਾ 700-800 ਲੈ ਲੈਣਾ ਉਹਨੇ।
ਪਤਾ ਕਿਆ, ਸਾਡੇ ਘਰ ਦੇ ਟੇਲਰ ਆ, ਸਾਡੇ ਘਰ ਦੇ ਟੇਲਰ ਆ, ਮੈਂ ਤਾਂ 200 ਵੀ ਨਹੀਂ ਦਿੰਦੀ ਉਹਨਾਂ ਨੂੰ।
ਚਲੋ ਉਹ ਤਾਂ ਕੋਈ ਹਾਂ, ਇਹ ਜਿਹੜੇ
ਵੈਸੇ ਉਹ ਨਹੀਂ, ਵਧੀਆ ਤੁਹਾਡੀ ਗੱਲ, ਮੈਂ ਤੁਹਾਨੂੰ ਗਲਤ ਨਹੀਂ ਕਹਿੰਦੀ ਹੈਗੀ।
ਹੂੰ।
ਇਹ ਸੂਟ ਜਿਹੜੇ ਆ, ਜਿਹੜਾ ਇੱਕ ਵਾਰੀ ਲੈ ਗਿਆ ਦੁਬਾਰਾ ਮੰਗਦਾ, ਇਹ ਗਰੰਟੀ।
ਇਹ ਸੂਟ ਵਧੀਆ ਵੈਸੇ, ਸੂਟ ਸੋਹਣੇ ਆ।
ਚਲੋ ਫੇਰ ਲੈ
ਹੂੰ, ਫੇਰ ਲੈਣੇ ਆ।
ਕਿਆ ਪਤਾ ਰੇਟ ਘੱਟ ਜਾਵੇ।
ਲੈ,
ਵਧਣ ਦੇ ਚਾਂਸ ਹੈ ਬੇਟੇ, ਘਟਣ ਦੇ ਕੋਈ ਚਾਂਸ ਨਹੀਂ।
ਇਹ ਹੁਣ ਸਿਆਲ ਮਾ ਗਾਹਾਂ ਵਧਣੇ ਆ ਸਗੋਂ।
ਸਿਆਲ ਵਿੱਚ ਵਧੂਗਾ ਰੇਟ ਇਹਦਾ।
ਹਾਂ
ਚਲੋ
ਉਹ ਤਾਂ ਅੱਜ ਹੀ ਮੰਨ ਲਿਆ, ਅੱਜ ਉਹਨੇ ਕਹਿਤਾ ਜੀ 100-100 ਰੁਪਏ ਅਗਲੇ ਹਫਤੇ ਤੇਜ਼ ਹੈ। ਮੈਂ ਅਗਲੇ ਹਫਤੇ ਜਦ ਲਵਾਂਗੇ ਫਿਰ ਦੇਖਾਂਗੇ।
ਹਾਂ, ਇਹ ਵੀ ਗੱਲ ਆ।
ਉਹ ਤਾਂ ਸੋਹਣਾ ਲੱਗਦਾ।
ਬੇਟੇ ਦੋ ਕਦਮ ਪਿੱਛੇ ਹੋਏ, ਸ਼ੀਸ਼ਾ ਲੱਗਿਆ ਹੋਇਆ ਹੈ।
ਗਾਹਕਾਂ ਦੇ ਰੇਟ ਤੇ
ਹਾਂ, ਉਹ ਤਾਂ ਸੋਹਣਾ ਵੈਸੇ ਤਾਂ।
ਸ਼ਾਲ ਵੀ ਪੂਰੀ ਪਾ ਗਈ, ਉਹ ਨਹੀਂ ਹੈ।
ਨਹੀਂ ਹਾਂ, ਸ਼ਾਲ ਵੀ ਕਾਫੀ ਹੈਵੀ ਆ।
ਨਹੀਂ ਨਹੀਂ, ਪਤਾ ਕੀ ਆਮ ਨਹੀਂ, ਨਾੜੀ ਮਾੜੀ ਜੀ ਲਾ ਕੇ ਕਹੇ ਸ਼ਾਲ ਹੈ, ਪੂਰੀ 2 ਮੀਟਰ ਦੀ ਸ਼ਾਲ ਹੈ।
ਹੂੰ। ਹਾਂ, ਇਹ ਤਾਂ ਹੈ।
ਆਮ ਏਡੀ ਵੱਡੀ ਸ਼ਾਲ ਹੀ ਨਹੀਂ ਦਿੰਦੇ ਹੈਗੇ ਨਾਲ।
ਪਤਾ ਕਿਆ, ਇੱਕ ਹੋਰ ਭੈਣ ਵੀ ਆ ਜੀ ਮੇਰੀ ਘਰ, ਫਿਰ ਉਹਨੇ ਕਹਿਣਾ ਤੂੰ ਆਪ ਲਿਆਈ, ਮੈਨੂੰ ਨਹੀਂ ਲੈ ਕੇ ਆਈ।
ਫਿਰ ਠੀਕ ਹੈ, ਫਿਰ ਉਹ ਉਹਨੂੰ ਵੀ ਲੈ ਕੇ ਦੋ।
ਉਹ ਹੁਣ ਇਕੱਠੇ ਹੀ ਲੈ ਕੇ ਆਉਂਗੀ ਨਾ ਫਿਰ ਅਸੀਂ।
ਉਹ ਤੁਹਾਡੀ
ਹਾਂ
ਗੱਲ ਤਾਂ ਅੰਕਲ ਦੀ ਠੀਕ ਆ।
ਸਹੀ ਆ, ਉਹਨਾਂ ਨੂੰ ਵੀ ਲੈ ਕੇ ਜਾਣਾ, ਤਾਂ ਹੀ ਤਾਂ ਮੈਂ ਨਹੀਂ ਲੈਣਾ, ਫਿਰ
ਹੂੰ।
ਹੁਣ ਨਹੀਂ ਲੈਣਾ ਫਿਰ ਇਹ ਆ ਵੀ ਇੱਕ ਲੈ ਜਾਓਗੇ ਤਾਂ ਉਹਨੂੰ ਦਿਖਾ ਸਕਦੇ ਹੋ ਵੀ ਆਹ ਭਾਈ ਮਿਲਦਾ।
ਅਸੀਂ ਇਕੱਠੀਆਂ ਹੀ ਲਵਾਂਗੀਆਂ। ਆਨੇ ਕਹਿਣਾ ਜਾਓ ਫੇਰ ਖੰਨੇ, ਫੇਰ ਫੂਕਦੇ ਆਉਂਗੇ ਤੇਲ।
ਫਿਰ ਆ ਫਿਰ ਕੀ ਹੋ ਗਿਆ, ਸਾਥ ਦਾ ਫਾਇਦਾ ਹੋ ਜਾਊਗਾ
ਹਾਂ,
ਸਾਨੂੰ ਦੂਰ ਬਹੁਤ
ਨਾ।
ਇਹ ਸੂਟ ਵੈਸੇ ਸੋਹਣੇ ਆ।
ਨਾ ਅਸੀਂ
ਆਹ ਵਾਲੀ ਆਈਟਮ
ਕੋਰੀਅਰ ਕਰ ਦਾਂਗੇ
ਕੋਰੀਅਰ ਕਰ ਦੋ।
ਤੁਸੀਂ ਸਾਨੂੰ ਫੋਨ ਕਰ ਦਿਓ ਕੋਈ
ਵੀਰ ਦੇਖ ਲਓ, ਕੱਪੜੇ ਵੇਚਣ ਦੀ ਰਾਏ ਕਰ ਲਓ ਕਿ ਉਹ ਕਰ ਲਾਂਗੇ।
ਨਹੀਂ, ਸਭ ਕੁਝ ਹੁੰਦਾ
ਹਾਂ,
ਮੈਮ, ਕਰਦੇ ਆ।
ਬੇਟੇ, ਅਸੀਂ ਕਰਦੇ ਹਾਂ।
ਨਹੀਂ ਕਰਦੇ ਆ, ਆਈ ਨੋ।
ਸਾਨੂੰ ਫੋਨ ਆ ਜਾਂਦਾ ਹੈ ਵੀ
ਨਹੀਂ ਆਪਣੇ ਕੋਲ ਅੰਕਲ ਜੀ ਵੱਧ ਤੇ ਵੱਧ ਮਤਲਬ ਹੈਵੀ ਸੂਟ ਕਿੰਨੇ ਕੁ ਤੱਕ ਵਾਲੇ ਜਿੱਦਾਂ?
ਜਿੰਨੇ ਵਾਲਾ ਮਰਜ਼ੀ, ਜਿੰਨੇ ਵਾਲਾ ਹੁਕਮ ਕਰੋਗੇ,
ਨਹੀਂ,
ਵੀਰ, ਮੇਰੇ ਵੱਲੋਂ 4000 ਵਾਲਾ ਲੈ
3500, 4000।
4000 ਮਤਲਬ ਜਿੱਦਾਂ ਕਹਿ ਲਓ ਹੁਣ, ਨਹੀਂ ਜਿੱਦਾਂ ਮੰਨ ਲਓ ਭਾਜੀ ਵੀ ਬੰਦੇ ਨੂੰ ਹੁਣ ਐਟ ਏ ਟਾਈਮ ਕੋਈ ਪ੍ਰੋਗਰਾਮ ਤੇ ਐਟ ਏ ਟਾਈਮ
ਮੈਨੂੰ ਪਾਉਣਾ ਨਾ ਵੀਰ, ਦੱਸੋ ਮਾੜਾ ਜਿਹਾ।
ਹਾਂ ਹਾਂ, ਮਿਲ ਜਾਂਦਾ
ਸੀਤਾ ਸਵਾਇਆ ਵਾ।
ਮਿਲਣਾ ਐਟ ਅ ਟਾਈਮ। ਫੋਰ ਐਗਜ਼ਾਮਪਲ ਆ ਦੇਖੋ ਭਈਆ, ਪ੍ਰੋਪਰ ਪਾਰਟੀ ਵੇਅਰ ਸੂਟ ਹੈ, ਨਾਲ ਦੀ ਕੁੜਤੀ, ਨਾਲ ਦਾ ਸ਼ਰਾਰਾ, ਨਾਲ ਦਾ ਦੁਪੱਟਾ।
ਇਹ ਥੱਲੇ ਨੂੰ ਮਾੜਾ ਜਿਹਾ ਥੱਲੇ ਖਿੱਚ ਲਓ, ਮਾੜਾ ਜਿਹਾ ਥੱਲੇ ਸ਼ਰਾਰੇ ਨੂੰ ਹੱਥ ਪਾ ਕੇ
ਹਾਂ
ਇਹ 'ਚ ਕੁੜਤੀ ਵੀ ਆ ਗਈ, ਸ਼ਰਾਰਾ ਵੀ ਆ ਗਿਆ, ਸਾਰਾ ਵਰਕ ਵਾਲਾ ਦੁਪੱਟਾ, ਸਾਰਾ ਵਰਕ।
ਬਾਹਰ ਕੱਢ ਲਓ।
ਹਾਂ ਬਾਈ, ਬਾਕਿਓ ਜੇ ਕਿਸੇ ਨੂੰ ਐਟ ਏ ਟਾਈਮ ਚਾਹੀਦਾ ਮਤਲਬ ਸੂਟ, ਉਹੋ ਜਿਹਾ ਟਾਈਮ ਸਾਰਨੇ ਨੂੰ ਵੈਸੇ ਵਧੀਆ।
ਮੈਂ ਤਾਂ ਦੇ ਦੂੰਗਾ, ਲੇਕਿਨ ਤੁਹਾਡੇ ਆਣੀ ਵੀ ਤਾਂ ਚਾਹੀਦੀ ਹੈ ਚੀਜ਼
ਹੂੰ
ਮੇਰੇ ਹੁਣੇ ਹੁਣੇ ਬੇਬੀ ਹੋਇਆ ਨਾ, ਤਾਂ ਕਰਕੇ ਹੁਣ ਮੈਂ ਸਲਿਮ ਹੋ ਕੇ ਆਉਂਗੀ, ਕੋਈ ਨਾ ਫੇਰ ਲੈ ਕੇ ਜਾਊਂਗੀ।
ਤੁਹਾਨੂੰ। ਨਹੀਂ, ਨਾ ਨਾ, ਚਿੰਤਾ ਨਾ ਕਰੋ, ਇਹ ਤੁਹਾਡੇ ਨਾਲ ਵੂਲਨ ਨੇ ਤੁਹਾਡੇ ਨਾਪ ਦੀ ਮਿਲਦੀ
ਨਾ ਨਾ, ਸਾਡੇ ਕੋਲ ਤਾਂ ਤੁਹਾਡੇ ਨਾਲ ਡਬਲ ਡਬਲ ਬੰਦੇ ਵੀ ਆਉਂਦੇ, ਉਹਨਾਂ ਨੂੰ ਵੀ ਦਿੰਦੇ ਹਾਂ ਅਸੀਂ।
ਨਹੀਂ
ਵੂਲਨ।
ਹੂੰ।
ਨਹੀਂ ਨਹੀਂ, ਮੈਂ ਤਾਂ ਕੁਛ ਇਹ ਪੁੱਛਿਆ ਸੀ ਵੀ ਆ ਮੇਰੇ ਸਾਈਜ਼ ਦਾ ਆਜੂ।
ਸਾਡੇ ਕੋਲ 4XL, 5X, ਹਾਂ, ਇਦਾਂ ਦੇ ਵੀ ਮਿਲ ਜਾਣਗੇ।
ਉਹ ਆ ਚੀਜ਼, ਆ ਫੈਬਰਿਕ ਪੁੱਛਦੇ ਆ ਕਿ
ਹਾਂ
ਇਹ ਫੈਬਰਿਕ ਨਹੀਂ ਹੋਣਾ ਨਾ,
ਮੇਰੇ ਨਾਪ ਦੀ ਇਹ ਫੈਬਰਿਕ।
ਹਾਂ ਮੈਂ ਤਾਂ ਹੀ ਪੁੱਛਣੀ ਆ ਭਾਜੀ ਨੂੰ।
ਨਹੀਂ ਨਹੀਂ ਨਹੀਂ, ਇਹ ਫੈਬਰਿਕ ਤੁਹਾਡੇ ਸਾਈਜ਼ 'ਚ
ਹੁਣ ਨਹੀਂ ਆਣਾ ਬੇਟੇ। ਹਾਂ, ਸੀਜ਼ਨ ਹੀ ਚਾਹੁੰਦੇ ਤਾਂ ਜਿੰਨੇ
ਹਾਂ ਨਹੀਂ ਹੈਗਾ ਕੋਈ ਨਾ।
ਛੋਟੇ ਸਾਈਜ਼।
ਮਰਜ਼ੀ ਲੈ ਲੈਂਦੇ।
ਹਾਂਜੀ ਹਾਂ, ਹੁਣ ਸੀਜ਼ਨ ਆਫ ਹੋ ਗਿਆ।
ਇਹ ਚੀਜ਼ ਦਾ ਸੀਜ਼ਨ
ਹੁਣ ਵੂਲਨ ਦਾ ਸੀਜ਼ਨ ਔਨ ਹੋ ਗਿਆ ਤਾਂ ਉਹਦੇ ਅਕੋਰਡਿੰਗ ਆਉਣਗੀਆਂ ਹੁਣ ਸਾਰੀ ਆਈਟਮਸ
ਹੁਣ ਤਾਂ
ਹੂੰ,
ਜੋ ਵੀ ਕਹੋਗੇ, ਫਰੋਕ ਸੂਟ,
ਗਰਮੀ ਦਾ ਸਰਦੀ ਦਾ ਕੰਮ ਚੱਲ ਰਿਹਾ।
ਬਿਲਕੁਲ ਬਿਲਕੁਲ।
ਕੁਰਤੀ, ਜਿਵੇਂ।
ਚੱਲੀਏ ਫਿਰ।
ਹੋਰ ਹੋਰ ਚੱਲ ਫਿਰ ਚੱਲੀਏ, ਹਨੇਰਾ ਹੋਣ ਲੱਗ ਗਿਆ, ਨਿਕਲੀਏ।
ਚੱਲ।